ਤੂੰ ਮੈਨੂੰ ਹਾਂ ਆ ਨਮਸਕਾਰ ਦੋਸਤੋ, ਆ Truth Takers page ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਇੱਕ ਜਿਹੜੀ ਅ, ਤੁਹਾਡੇ ਨਾਲ ਅ, ਜਾਣਕਾਰੀ ਸਾਂਝੀ ਕਰ ਰਹੇ ਹਾਂ। ਜਾਣਕਾਰੀ ਬੜੀ ਇੱਕ ਅ, ਮਤਲਬ ਇਸ਼ੂ ਕ੍ਰੀਏਟ ਹੋਇਆ ਆ, ਘਟਨਾ ਵਾਪਰੀ ਆ ਨਵਾਂ ਸ਼ਹਿਰ ਦੇ ਇੱਕ ਠੇਕੇ ਦੇ ਉੱਤੇ।
ਉੱਥੇ ਬਾਹਰ ਅੰਦਰ ਅੰਦਰ ਬੈਠੇ ਸੀਗਾ, ਉੱਥੇ ਆਵਾਜ਼ ਬਹੁਤ ਆਵਾਜ਼ ਅੰਦਰ ਬੈਠੇ ਸ਼ੀਸ਼ਾ ਹੀ ਟੁੱਟ ਗਿਆ
ਕੁਝ ਵਿਸਫੋਟ ਜਿਹੜਾ ਹੋਇਆ ਆ, ਉਹ ਵਿਸਫੋਟ ਕਾਹਦਾ ਹੋਇਆ ਇਹਦੇ ਬਾਰੇ ਕੋਈ ਕਲੀਅਰ ਨਹੀਂ ਕੀਤਾ ਜਾ ਸਕਦਾ ਕਿ ਕੀ ਹੋਇਆ ਕਿਆ ਨਹੀਂ। ਅ, ਉਹ ਵੀ ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ।
मुझे लगता है।
ਪੁਲਿਸ ਜਿਹੜੀ ਹੈ ਇੱਥੇ ਪਹੁੰਚੀ ਹੋਈ ਆ ਮੌਕੇ ਤੇ, ਸੀਨੀਅਰ ਅਫਸਰ। ਇਹ ਸ਼ਰਾਬ ਦੇ ਠੇਕੇ ਦੇ ਉੱਤੇ ਘਟਨਾ ਜਿਹੜੀ ਵਾਪਰੀ ਆ। ਅ, ਦੱਸ- ਅ, ਨਵਾਂ ਸ਼ਹਿਰ ਤੋਂ ਜਦੋਂ Jadla, ਜਿਹੜਾ Jadla ਪੁਆਇੰਟ ਆ, T point, Birowal T point, ਉੱਥੋਂ ਜਦੋਂ ਆਪਾਂ ਰਾਹੋਂ ਜਾ- ਅ, ਜਾਂਦੇ ਆ ਤੇ ਰਾਹੋਂ ਜਾਂਦੇ ਜਾਂਦੇ ਤੁਹਾਨੂੰ ਅ, ਇੱਕ, ਅ, ਇੱਕ ਠੇਕਾ ਹੈ ਜਾੜਲੇ ਬਿਲਕੁਲ ਹਾਈਵੇ ਦੇ ਉੱਤੇ, ਉੱਥੇ ਜਿਹੜੀ ਇਹ ਘਟਨਾ ਵਾਪਰੀ ਆ। ਤੁਹਾਨੂੰ ਪੁਆਇੰਟ ਦੱਸਦੇ ਆ, ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਇਹ ਇਹ ਕੋਈ ਵਿਸਫੋਟਕ ਸਿੱਟਿਆ ਗਿਆ ਹੈ ਜਾਂ ਡਿੱਗਿਆ ਹੈ, ਇਹਦੇ ਬਾਰੇ ਕੁਝ ਕਲੀਅਰ ਨਹੀਂ ਆ। ਇਹ ਇਹ ਵੀ ਆਪਾਂ ਦੱਸਾਂਗੇ। ਭਾਈ ਤੁਸੀਂ ਸੀਗੇ ਜੀ?
सर तो अंदर बैठे थे सर, अचानक ऐसे आवाज हुआ धमाका जी, कोई चीज कोई फेंक दिया कोई जी, कोई चीज जी।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਕਿੱਦਾਂ ਦੀ ਚੀਜ਼ ਸੀਗੀ? ਕੋਈ ਛੋਟੀ ਸੀ, ਵੱਡੀ ਸੀ ਕੋਈ?
सर बड्डी आवाज बहुत बहुत देखिए अंदर बैठे थे, धमाका बहुत जोर हुआ सर जी सर, पूरा मिट्टी उट्टी सर, हादसा करते सर।
ਤੁਸੀਂ ਦੇਖੀ? ਕਿੰਨੇ ਕੁ? ਓਕੇ, ਠੀਕ ਆ, ਓਕੇ। ਤੇ ਉਹ ਜਿਹੜੀ ਚੀਜ਼ ਗਿਰੀ ਤੇ ਠੇਕੇ ਤੇ ਮਤਲਬ ਉਸ ਟਾਈਮ ਪੂਰੀ ਰੌਣਕ, ਮਤਲਬ ਕਹਿ ਸਕਦੇ ਚੱਲ।
रोना नहीं सर, कोई हादसा होने से टल गया सर, फिर हादसा हो सकता है जितना आवाज कितना सर तो कोई नहीं सीखा सर, हम लोग अंदर बैठे थे, बाहर कोई नहीं सीखा सीखा,
ਹਾਂਜੀ, ਠੀਕ ਹੈ ਜੀ। ਉਹ ਹੈ ਧੂੰਆਂ।
ਧੂੰਆਂ ਆਇਆ ਸੀਗਾ, ਧੂੰਆਂ ਆਇਆ ਸੀਗਾ।
पूरा धुआं अंधेरा अंधेरा हो गया सर।
ਤੇ ਕਿਆ ਪੁਲਿਸ ਆਈ?
पुलिस आई थी सर मौके पे
ਓਕੇ, ਤੇ ਕੀ ਉਹਨਾਂ ਨੇ ਕੁਛ ਮਤਲਬ ਲੈ ਕੇ ਗਏ ਕੁਛ?
सर। इतना पता नहीं सर, इंक्वायरी करता मैं देख के साथ इंक्वायरी करके गए हैं
ਉਹ
ਨੇ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
अभी सर, बीस मिनट पहले सर।
ਨਹੀਂ, ਇਹ ਜਿਹੜੀ ਆ ਜਿਹੜੀ ਤੁਸੀਂ ਦਿਖਾਈ ਆ ਆ ਇਹ ਇੱਥੇ ਸੀਗੀ, ਫਿਰ ਮਿਲਿਆ ਕੁਛ?
ऐसा कुछ नहीं मिले सर अभी।
ਹੈ
ਓਕੇ, ਤੁਹਾਨੂੰ ਕੁਝ ਨਹੀਂ ਮਿਲਿਆ, ਠੀਕ ਹੈ। ਸੋ ਆਪਾਂ ਦੁਬਾਰਾ ਦੱਸ ਦਿੰਦੇ ਹਾਂ, ਬਹੁਤ ਸਾਰੇ ਸਾਡੇ ਵਿਊਅਰ ਜਿਹੜੇ ਵਿਊਅਰ ਤੋਂ ਹੁਣ ਜੁੜੇ ਨੇ ਕਿ ਨਵਾਂ ਸ਼ਹਿਰ ਜਿਹੜਾ ਆ Jadla ਤੋਂ ਜਦੋਂ ਰਾਹੋਂ ਨੂੰ ਜਾਂਦੇ ਆ, ਉੱਥੇ ਇੱਕ ਸ਼ਰਾਬ ਦਾ ਠੇਕਾ ਆ ਬਿਲਕੁਲ ਹਾਈਵੇ ਦੇ ਉੱਤੇ। ਉਸ ਠੇਕੇ ਦੇ ਉੱਪਰ ਕੋਈ ਵਿਸਫੋਟਕ ਸਮੱਗਰੀ ਗਿਰੀ ਆ। ਵਿਸਫੋਟਕ ਸਮੱਗਰੀ ਕਿਆ ਆ, ਕੋਈ ਇਹਦੇ ਬਾਰੇ ਕੋਈ ਕਲੈਰੀਫਾਈ ਨਹੀਂ ਹੋਇਆ, ਲੇਕਿਨ ਇਹਨੂੰ ਇੱਕ ਹਮਲੇ ਦੇ ਤੌਰ ਤੇ ਫਿਲਹਾਲ ਜਿਹੜੀ ਫਸਟ ਜਿਹੜੀ ਆ ਆ ਜਿਹੜੀ ਆ ਆ ਅੱਜ ਤੁਹਾਨੂੰ ਦਿਖਾ ਦਿੰਦੇ ਕਿ ਜੋ ਡਿੱਗਿਆ ਆ ਆ ਉਹਦੇ ਨਿਸ਼ਾਨ ਸਾਰੇ ਆ ਦਿਖ ਰਹੇ ਨੇ, ਉਹਦੇ ਸ਼ਰਰੇ ਕਹਿ ਲਓ ਜਾਂ ਕੀ ਲੱਗੇ, ਇਹਦੇ ਬਾਰੇ ਕੋਈ ਹਲੇ ਆਪਾਂ ਕੋਈ ਦੱਸੇ, ਲੇਕਿਨ ਪੁਲਿਸ ਜਿਹੜੀ ਆ ਪਹੁੰਚ ਚੁੱਕੀ ਆ। ਇਹਨੂੰ ਇੱਕ ਹਮਲੇ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ ਕਿ ਕੋਈ ਹਮਲਾ ਹੋਇਆ ਆ। ਕਿ ਦੂਜੀ ਗੱਲ ਇਹ ਦੱਸ ਦਿੰਦੇ ਕਿ ਇਦਾਂ ਦਾ ਹੀ ਹਮਲਾ ਕਰੀਬ ਡੇਢ ਮਹੀਨਾ ਪਹਿਲੇ ਜਿਹੜਾ ਹੈ ਨਵਾਂਸ਼ਹਿਰ ਸਿਟੀ ਦੇ ਵਿੱਚ ਜਿਹੜਾ ਆ ਡਾਕਟਰ ਅੰਬੇਡਕਰ ਚੌਂਕ ਜਿਹੜਾ ਆ ਉੱਥੇ ਹੋਇਆ ਸੀ। ਲਗਭਗ ਉਸੇ ਤਰ੍ਹਾਂ ਦੀ ਜਿਹੜੀ ਪਹਿਲੀ ਜਿਹੜੀ ਜਿਹੜੀ ਆ ਹੁਣ ਤੱਕ ਦੀ ਸਮਝ ਆਈ ਜਾਂ ਪੁਲਿਸ ਨੂੰ ਜੋ ਪਹਿਲੀ ਹਲੇ ਤੱਕ ਵਾਚ ਦੇ ਵਿੱਚ ਇਹ ਲੱਗ ਰਿਹਾ ਕਿ ਇਹ ਹਮਲਾ ਲਗਭਗ ਉਸ ਤਰ੍ਹਾਂ ਦਾ ਆ। ਤੁਹਾਨੂੰ ਆਪਾਂ ਗੱਲ ਵੀ ਕਰਵਾਈ ਆ, ਇਹ ਹਮਲਾ ਆ ਵਿਸਫੋਟਕ ਹਮਲਾ ਮੰਨਿਆ ਜਾ ਰਿਹਾ ਫਿਲਹਾਲ। ਕਿ ਇਹ ਕੋਈ ਚੀਜ਼ ਸਿੱਟੀ ਕਿਸੇ ਨੇ, ਉਹ ਕੀ ਸੀ ਚੀਜ਼ ਉਹਦੇ ਬਾਰੇ ਕੋਈ ਕਲੀਅਰ ਨਹੀਂ ਆ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਆਹ ਪੁਆਇੰਟ ਜਿਹੜਾ ਆ ਤੁਸੀਂ ਦੇਖ ਸਕਦੇ ਹੋ ਕਿ ਇਹ ਜਗ੍ਹਾ ਤੇ ਡਿੱਗਿਆ ਕੁਛ, ਉਸ ਤੋਂ ਬਾਅਦ ਉਹਦੇ ਜਿਹੜੇ ਸ਼ਰਰੇ ਆ ਜਾਂ ਕੋਈ ਪੁਆਇੰਟ ਆਹ ਵਾਲੀਆਂ ਪੁਆਇੰਟ ਜਿਹੜੇ ਆ ਦੇਖ ਰਹੇ ਤੁਸੀਂ ਕਲੀਅਰ, ਇੱਥੇ ਜਿਹੜੀਆਂ ਚੀਜ਼ਾਂ ਕੁਛ ਉਹਦੇ ਵਿੱਚੋਂ ਕੋਈ ਤਿੱਖੀਆਂ ਚੀਜ਼ਾਂ ਜਿਹੜੀਆਂ ਜਾਂ ਕੋਈ ਕਿਆ ਨਿਕਲਿਆ ਇਹਦੇ ਬਾਰੇ ਕੋਈ ਕਲੈਰੀਫਾਈ ਨਹੀਂ।
हम लोग अंदर बैठे थे
ਪੁਲਿਸ ਦੇ ਅਫਸਰ ਸਾਹਿਬਾਨ ਆਏ ਆ, ਉਹਨਾਂ ਵੱਲੋਂ ਜਿਹੜੀ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਗਈ ਆ। ਇਹ ਇੱਕ ਵੱਡੀ ਘਟਨਾ ਆ ਨਵਾਂ ਸ਼ਹਿਰ ਦੇ ਵਿੱਚ ਹੋਣੀ, ਕਿਉਂਕਿ ਨਵਾਂ ਸ਼ਹਿਰ 'ਚ ਇਸ ਤਰ੍ਹਾਂ ਦੀ ਜਿਹੜੀ ਆ ਪਿਛਲੇ ਡੇਢ ਮਹੀਨੇ ਦੇ ਵਿੱਚ ਇਹ ਦੂਜੀ ਘਟਨਾ ਵਾਪਰੀ ਆ। ਇਹ ਨਵਾਂ ਸ਼ਹਿਰ ਸਿਟੀ ਵਿੱਚ ਪੰਦਰਾਂ ਅਗਸਤ ਤੋਂ ਪਹਿਲੇ ਕਰੀਬ ਇੱਕ ਹਫ਼ਤਾ ਪਹਿਲੇ ਜਿਹੜੀ ਆ ਇਸੇ ਤਰ੍ਹਾਂ ਦੀ ਜਿਹੜੀ ਘਟਨਾ ਵਾਪਰੀ ਸੀਗੀ। ਤੇ ਉਸ ਟਾਈਮ ਵੀ ਜਿਹੜਾ ਪਹਿਲੀ ਜਿਹੜੀ ਆ ਨਜ਼ਰ ਦੇ ਵਿੱਚ ਇਹ ਲੱਗ ਰਿਹਾ ਸੀ ਕਿ ਕੋਈ ਅੰਦਰ ਕੋਈ ਸ਼ਾਇਦ ਐਸੀਆਂ ਚੀਜ਼ਾਂ ਜਿਹੜੀਆਂ, ਇਹ ਵੀ ਸ਼ੀਸ਼ਾ ਹੁਣੇ ਟੁੱਟਿਆ ਜੀ।
बहुत तेज पहले की गल है।
ਆ ਤੁਸੀਂ ਦੇਖ ਸਕਦੇ ਹੋ ਇੱਧਰ ਮੈਂ ਬਾਹਰੋਂ ਹੀ ਆਪਣੇ ਕੈਮਰਾਮੈਨ ਨੂੰ, ਕਿਉਂਕਿ ਅਸੀਂ ਅਲਾਓ ਨਹੀਂ ਕਰਦੇ ਕਿ ਕਿਸੇ ਦੇ ਪਰਸਨਲ ਉਹਦੇ ਵਿੱਚ ਜਾਣ ਦੀ ਕੋਈ ਕਰੀ ਆ। ਸਾਹਮਣੇ ਸ਼ੀਸ਼ਾ ਤੁਸੀਂ ਦੇਖ ਸਕਦੇ, ਫਰਿੱਜ ਲੱਗੀ ਆ, ਫਰਿੱਜ ਦੇ ਜਿਹੜਾ ਇੱਕ ਸ਼ੀਸ਼ਾ ਆ ਉਹ ਟੁੱਟ ਗਿਆ ਆ ਤੇ ਦੂਜਾ ਸ਼ੀਸ਼ਾ ਜਿਹੜਾ ਬਚਿਆ ਹੋਇਆ ਆ।
वहाँ तो अंदर बैठे थे,
ਹੈ ਇਹ ਧਮਾਕਾ, ਇਹਦਾ ਮਤਲਬ ਕੋਈ ਜ਼ਬਰਦਸਤ ਧਮਾਕਾ ਹੀ ਹੋਇਆ ਹੋਏਗਾ ਕਿ ਜਿਹਦਾ ਅਸਰ ਇੰਨਾ ਦਿਖਿਆ ਕਿ ਕਰੀਬ ਇਸ ਫਰਿੱਜ ਤੋਂ ਜੇ ਗੱਲ ਕਰੀਏ ਉਸ ਪੁਆਇੰਟ ਤੱਕ ਕਰੀਬ ਪੰਦਰਾਂ ਫੁੱਟ ਦਾ ਜਿਹੜਾ ਡਿਸਟੈਂਸ ਆ, ਪੰਦਰਾਂ ਫੁੱਟ ਦੇ ਡਿਸਟੈਂਸ ਤੱਕ ਯਾਨੀ ਕਿ ਉਹ ਧਮਾਕੇ ਨੇ ਸ਼ੀਸ਼ਾ ਤੋੜਿਆ ਤੇ ਅੰਦਰ ਜਿਹੜਾ ਆ ਕੋਈ ਕੋਈ ਭਾਜੀ ਬੋਟਲਸ ਬੋਟਲਸ ਤਾਂ ਨਹੀਂ ਟੁੱਟੀਆਂ ਜੀ? ਠੀਕ ਹੈ, ਬੋਟਲ ਜਿਹੜੀਆਂ ਨਹੀਂ ਟੁੱਟੀਆਂ। ਹਾਂਜੀ, ਅਮਿਤ ਜੀ ਵੀ ਸਾਡੇ ਨਾਲ, ਅਮਿਤ ਸਰ ਮੈਂ ਉਹਨਾਂ ਨਾਲ ਗੱਲ ਕਰਦੇ, ਸੀਨੀਅਰ ਜਰਨਲਿਸਟ। ਹਾਂਜੀ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂ, ਅਮਿਤ ਜੀ ਇਹ ਕੀ ਤੁਸੀਂ ਇਹਨੂੰ ਤੁਸੀਂ ਵਾਚ ਕੀਤਾ, ਕੀ ਸਮਝਿਆ ਅ, ਜੋ ਵੀ ਆ?
ਨਹੀਂ, ਮੈਨੂੰ ਲੱਗਦਾ ਨਾ ਇਹ ਸਿਰਫ ਉਦਾਂ ਇੱਕ ਕਹ ਲਓ ਪੈਨਿਕ ਕ੍ਰੀਏਟ ਕਰਨ ਦਾ ਸੀ, ਕਿ ਮੇਰੀ ਜੋ ਕੁਝ ਗੱਲ ਹੋਈ ਆ, ਇਹਦਾ ਧਮਾਕਾ ਜ਼ਿਆਦਾ ਹੋਇਆ, ਅਸਰ ਉਸਰ ਘੱਟੇ ਸੀਗਾ ਉਹਦਾ।
ਅੱਛਾ, ਠੀਕ ਹੈ।
ਮਤਲਬ ਜਿਹੜਾ,
ਨਹੀਂ, ਫਿਰ it means ਕਿ ਕਿਆ ਡਰ ਦੇ ਲਈ ਇਹ?
ਹਾਂ ਹਾਂ ਬਿਲਕੁਲ, ਮੈਨੂੰ ਜੋ ਲੱਗਦਾ ਵੀ ਇਹ ਸਿਰਫ ਇੱਕ ਜਿਹਦਾ ਮਤਲਬ ਪੈਨਿਕ ਕ੍ਰੀਏਟ ਕਰਨ ਲਈ ਜਾਂ ਡਰ ਦਾ ਬਣਾਉਣ ਲਈ ਆ, ਹੋਰ ਇਹ 'ਚ ਕੋਈ ਐਡੀ ਗੱਲ ਨਹੀਂ ਲੱਗਦੀ ਮੈਨੂੰ।
ਅੱਛਾ ਜੀ, ਓਕੇ। ਤੇ ਦੂਜੇ ਪਾਸੇ ਇਦਾਂ ਦਾ ਇੱਕ ਪਹਿਲੇ ਵੀ ਹੋਇਆ।
ਕਿਉਂਕਿ ਹਾਂ, ਕਿਉਂਕਿ ਇਹ ਸਿੱਟੇ ਵੀ ਦੇਖੋ ਤੁਸੀਂ ਨਾ, ਉਹ ਮਤਲਬ ਜਾਂ ਹਬੜਾ ਦਬੜੀ ਦੇ ਵਿੱਚ ਜਿੱਦਾਂ ਇੱਥੇ ਹੀ ਕੋਈ ਚੀਜ਼ ਸਿੱਟ ਕੇ ਚੱਲ ਗਏ ਆ।
ਹਾਂ, ਓਕੇ
ਹੁਣ ਕੀ ਆ ਇਹ ਤਾਂ ਦੇਖੋ ਟੈਕਨੀਕਲ ਐਕਸਪਰਟਸ ਹੀ ਦੱਸ ਸਕਦੇ ਆ ਵੀ ਕਿਆ ਸੀਗਾ ਇਹ, ਪਰ ਮਤਲਬ ਧਮਾਕਾ ਜ਼ਰੂਰ ਹੋਇਆ।
ਓਕੇ,
ਜੋ ਠੇਕੇ ਇਹਨਾਂ ਨਾਲ ਵੀ ਗੱਲ ਹੋਈ ਆ, ਮੇਰੀ ਇਹਨਾਂ ਨੇ ਵੀ ਬਾਕੀਆਂ ਨਾਲ ਗੱਲ ਹੋਈ ਆ ਵੀ ਧਮਾਕਾ ਜ਼ੋਰ ਜ਼ੋਰ ਦਾ ਹੋਇਆ ਜ਼ਰੂਰ ਆ ਔਰ ਧੂੰਆਂ ਵੀ ਉੱਠਿਆ।
ਠੀਕ, ਓਕੇ
ਇਹ ਕੀ ਸੀਗਾ ਇਹ ਤਾਂ ਹੁਣ ਪੁਲਿਸ ਅਫੀਸ਼ੀਅਲਸ ਦੱਸੂਗੇ। ਪਹਿਲਾਂ ਵੀ ਵੈਸੇ ਜਦੋਂ ਪੁਲਿਸ ਪੁਲਿਸ ਅਫੀਸ਼ੀਅਲਸ ਨਾਲ ਜਦੋਂ ਨਵਾਂਸ਼ਹਿਰ ਇਦਾਂ ਦਾ ਹਮਲਾ ਹੋਇਆ ਸੀ, ਉਦੋਂ ਵੀ ਪਹਿਲਾਂ ਇਹੀ ਕਿਹਾ ਗਿਆ ਸੀ ਵੀ ਸ਼ਾਇਦ ਕੁਝ ਹੋਰ ਆ। ਫਿਰ ਤੀਜੇ ਦਿਨ ਪੁਲਿਸ ਨੇ ਆਪੇ ਰਿਵੀਲ ਕੀਤਾ ਜਦੋਂ ਫੜ ਲਿਆ ਵੀ ਇਹ ਗ੍ਰਨੇਡ ਹਮਲਾ ਹੀ ਸੀਗਾ।
ਓਕੇ
ਤੇ ਹੁਣ ਕੀ ਹੋਊਗਾ ਇਹ ਦੇਖਦੇ ਹਾਂ ਪੁਲਿਸ ਵਾਲੇ ਕੀ ਕਹਿੰਦੇ ਅੱਗੇ।
ਓਕੇ ਜੀ, ਠੀਕ ਹੈ।
Okay, thank you.
ਸੋ ਸਾਡੇ ਵਿਊਅਰਸ ਹੋਰ ਵੀ ਕੋਈ ਜੁੜੇ ਨੇ, ਉਹਨਾਂ ਨੂੰ ਦੱਸ ਦਈਏ ਕਿ ਨਵਾਂ ਸ਼ਹਿਰ ਦੇ ਵਿੱਚ ਇਹ ਜਿਹੜਾ ਆ, ਅ, ਮੈਂ ਇੱਕ ਕਾਲ ਲੈ ਲੈਣਾ, ਸੌਰੀ, ਮੈਂ ਆਪਣੇ ਜਾਨੂ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਇਹਨਾਂ ਦਿਖਾਣ, ਉਹ ਪੁਆਇੰਟਸ ਦਿਖਾਣ। ਔਰ ਸਾਰੇ ਗੱਲ ਲੈਂਦਾ ਦੇਖੋ, ਤੁਸੀਂ ਆਪਣੇ ਤੁਸੀਂ ਆਪਣੇ ਉਹ ਜਾਣ ਨਾ ਜਾਣ ਕੇ ਤੁਸੀਂ ਤੁਹਾਨੂੰ ਸਾਨੂੰ ਸਮਝੋ ਨਾ, ਸਾਨੂੰ ਮੈਂ ਤੁਹਾਨੂੰ ਸੋ ਕਾਲ ਸੀਗੀਆਂ ਇਨਫੋਰਮੇਸ਼ਨ ਦੇਣ ਲਈ ਜਾਂ ਕਹਿ ਸਕਦੇ ਜਾਂ ਆਈਆਂ। ਮੈਂ ਫਿਰ ਰਿਪੀਟ ਕਰ ਦਿੰਦੇ ਆ ਕਿ ਨਵਾਂ ਸ਼ਹਿਰ ਦੇ ਵਿੱਚ Jadla ਪੁਆਇੰਟ ਸਿਟੀ ਦੇ ਜਦੋਂ ਅ, ਬੀਰੋਵਾਲ ਤੋਂ ਰਾਹੋਂ ਨੂੰ ਜਾਂਦੇ ਆ, ਉਸ ਪੁਆਇੰਟ ਦੇ ਉੱਤੇ Jadla ਸ਼ਹਿਰ ਜਿਹੜਾ ਹੈ ਕਸਬੇ ਦੇ ਬਾਹਰਲੇ ਪਾਸੇ ਇੱਕ ਸ਼ਰਾਬ ਦਾ ਠੇਕਾ ਆ, ਜਿੱਥੇ ਇੱਕ ਵੱਡਾ ਧਮਾਕਾ ਹੋਇਆ ਆ। ਉਹ ਧਮਾਕਾ ਕਾਹਦਾ ਆ, ਇਹਦੇ ਬਾਰੇ ਅਸੀਂ ਕੋਈ ਕਲੀਅਰ ਨਹੀਂ ਕਰਦੇ, ਲੇਕਿਨ ਜਿਹੜੀ ਆ ਮਾਹੌਲ ਟੈਂਸ ਹੋ ਚੁੱਕਾ ਆ ਤੇ ਪੁਲਿਸ ਵੀ ਇੱਥੇ ਮੌਕੇ ਤੇ ਪਹੁੰਚੀ ਆ, ਸ਼ਰਾਬ ਦੇ ਕਾਰੋਬਾਰੀ, ਠੇਕੇਦਾਰ ਸਾਰੇ ਇੱਥੇ ਪਹੁੰਚੇ ਹੋਏ ਨੇ। ਆ ਸਾਰਾ ਕੁਝ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਇਸੇ ਤਰ੍ਹਾਂ ਦਾ ਜਿਹੜਾ ਇੱਕ ਧਮਾਕਾ ਜਿਹੜਾ ਹੈ ਕਰੀਬ, ਇਸੇ ਤਰ੍ਹਾਂ ਦਾ ਨਹੀਂ ਕਹਿ ਸਕਦੇ, ਹਾਂ ਉਸ ਟਾਈਮ ਇਦਾਂ ਹੀ ਲੱਗ ਰਿਹਾ ਕਿ ਡੇ- ਕਰੀਬ ਕਰੀਬ ਡੇਢ ਮਹੀਨਾ ਪਹਿਲੇ ਸੱਤ ਅਗਸਤ ਨੂੰ ਇਸੇ ਤਰ੍ਹਾਂ ਦਾ ਧਮਾਕਾ ਨਵਾਂ ਸ਼ਹਿਰ ਸਿਟੀ ਦੇ ਵਿੱਚ ਜਿਹੜਾ ਆ ਠੇ- ਸ਼ਰਾਬ ਦੇ ਠੇਕੇ ਤੇ। ਪਰ ਇਹ ਚੰਗੀ ਕਿਸਮਤ ਕਹਿ ਸਕਦੇ ਹਾਂ ਕਿ ਨੁਕਸਾਨ, ਜਾਨੀ ਨੁਕਸਾਨ, ਕੋਈ ਫਾਈਨੈਂਸ਼ੀਅਲ ਨੁਕਸਾਨ ਵੀ ਕੋਈ ਕਿਸੇ ਤਰ੍ਹਾਂ ਨਹੀਂ ਹੈ, ਲੇਕਿਨ ਇੱਕ ਡਰ ਦਾ ਮਾਹੌਲ ਕ੍ਰੀਏਟ ਕਰਨ ਲਈ ਕਿਸੇ ਸ਼ਰਾਰਤੀ ਵੱਲੋਂ ਜਾਂ ਕਿਸੇ ਨੇ ਗੁੱਸੇ 'ਚ ਆ ਕੇ, ਇਹ ਕੋਈ ਕਲੀਅਰ ਨਹੀਂ ਆ, ਕੋਈ ਗੁੱਸੇ 'ਚ ਆ ਕੇ ਸਿੱਟਿਆ ਆ ਜਾਂ ਕਿਸੇ ਨੇ ਕੋਈ ਟਾਰਗੇਟ ਕਰਕੇ ਕੀਤਾ, ਇਹਦੇ ਬਾਰੇ ਕਲੈਰੀਫਾਈ ਨਹੀਂ ਹੋਇਆ। ਲੇਕਿਨ ਲਾਸਟ ਟਾਈਮ ਜਦੋਂ ਹੋਇਆ ਸੀਗਾ, ਪਹਿਲੇ ਜਿਹੜੀ ਆ ਅਫੀਸ਼ੀਅਲਸ ਇਹੀ ਕਹਿ ਰਹੇ ਸੀ ਕਿ ਇੱਕ ਕੋਈ ਅੰਦਰ ਮਿਸ ਹੈਪਨਿੰਗ ਹੋ ਗਈ, ਲੇਕਿਨ ਉਹਦੇ ਕਰਕੇ ਅੱਗ ਲੱਗੀ। ਉਦੋਂ ਅੱਗ ਵੀ ਲੱਗ ਗਈ ਸੀਗੀ, ਮਤਲਬ ਠੇਕਾ ਜਿਹੜਾ ਸ਼ਰਾਬ ਦਾ ਪੂਰੀ ਤਰ੍ਹਾਂ ਜਲ ਗਿਆ ਸੀ। ਇਸ ਤਰ੍ਹਾਂ ਦਾ ਨੁਕਸਾਨ ਹੋਣ ਤੋਂ ਜਿਹੜਾ ਬਚਿਆ ਆ, ਪ੍ਰਮਾਤਮਾ ਦੀ ਜਿਹੜੀ ਪੂਰੀ ਕਿਰਪਾ ਰਹੀ ਆ। ਤੇ ਉਸ ਤੋਂ ਬਾਅਦ ਕੁਝ ਦਿਨਾਂ ਬਾਅਦ ਜਿਹੜੀ ਆ ਆ ਗੱਲ ਇਹ ਸਾਹਮਣੇ ਆਈ ਸੀਗੀ ਕਿ ਉਹ ਜਿਹੜਾ ਹਮਲਾ ਆ, ਗ੍ਰਨੇਡ ਹਮਲਾ ਜਿਹੜਾ ਕੀਤਾ ਗਿਆ ਸੀ, ਜੋ ਨਵਾਂ ਸ਼ਹਿਰ ਦੀ ਮੈਂ ਗੱਲ ਕਰ ਰਿਹਾ। ਲੇਕਿਨ ਫਿਰ ਥੋੜੇ ਸਮੇਂ ਬਾਅਦ ਪੁਲਿਸ ਵੱਲੋਂ ਆਰੋਪੀ ਫੜੇ ਵੀ ਗਏ ਸਨ। ਉਹਨਾਂ ਆਰੋਪੀਆਂ ਨੂੰ ਫੜਨ ਤੋਂ ਬਾਅਦ ਜਿਹੜਾ ਆ ਪੁਲਿਸ ਵੱਲੋਂ ਜਿਹੜਾ ਉਹਨਾਂ ਚੋਂ ਇੱਕ ਬੰਦੇ ਤੋਂ ਜਦੋਂ ਉਹ ਕੋ ਕੁਝ ਬਰਾਮਦ ਕਰਨਾ ਸੀ, ਉਹਦਾ ਐਨਕਾਊਂਟਰ ਵੀ ਹੋਇਆ। ਸੋ ਜਿਹੜੀਆਂ ਅ, ਫਿਲਹਾਲ ਗੱਲਾਂ ਕੁਛ ਨਾ ਕੁਛ ਕਿਤੇ ਨਾ ਕਿਤੇ ਉੱਦਾਂ ਦੀ ਤਰ੍ਹਾਂ ਦੇ ਕਾਂਡ ਨੂੰ ਜੁੜਦੀਆਂ ਦਿਖ ਰਹੀਆਂ ਨੇ। ਤੇ ਆਪਾਂ ਜਿਹੜੀਆਂ ਆ ਤੁਹਾਨੂੰ ਜੋ ਜਾਣਕਾਰੀ ਸਾਨੂੰ ਅਫੀਸ਼ੀਅਲ ਜੋ ਹੋਰ ਮਿਲੇਗੀ ਅਫੀਸ਼ੀਅਲਸ ਨਾਲ ਜਾਣਕਾਰੀ, ਉਹ ਵੀ ਸਾਂਝੀ ਕਰਾਂਗੇ। ਫਿਲਹਾਲ ਜਿਹੜਾ ਆ ਪੁਲਿਸ ਅਫੀਸ਼ੀਅਲ ਜਿਹੜੀ ਆ ਇਹਦੇ ਬਾਰੇ ਕੋਈ ਵੀ ਜਿਹੜੀ ਆਪਾਂ ਕਾਲ ਕਰਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਕਿਸੇ ਵੱਲੋਂ ਕੋਈ ਤਰ੍ਹਾਂ ਦਾ ਜਿਹੜਾ ਆ ਅ, ਜਿਹੜੇ ਜਵਾਬ ਨਹੀਂ ਦਿੱਤਾ ਗਿਆ। ਲੇਕਿਨ ਉਮੀਦ ਆ ਕਿ ਇੱਕ ਅੱਧੇ ਦਿਨ ਦੇ ਵਿੱਚ ਉਹ ਵੀ ਚੀਜ਼ ਇਸ ਉਸੇ ਤਰ੍ਹਾਂ ਦੀ ਉਹ ਬਾਹਰ ਆਏਗੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਸਾਡੇ ਪੇਜ ਤੇ ਤੁਸੀਂ ਜੁੜੇ ਹੋਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ।